ਇਸ ਘੋੜੇ ਨੇ ਕਿਤੇ ਬੱਚੇ ਜੰਮੇ ਐ ਸੱਜਣੋ, ਇੰਨੇ ਚੰਗੇ ਬੱਚੇ ਜੰਮੇ ਐ। ਘੋੜੇ ਨੇ ਸੱਚੀ ਬੱਚੇ ਜੰਮਣ ਵਾਲੀ ਤਾਂ ਹੱਦ ਹੀ ਤੋੜਤੀ। ਮਾਰਵਾੜੀ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਪੈਦਾ ਕਰਕੇ ਵਿਖਾਤੇ ਆ। ਥੋੜੇ ਜਿਹੇ ਬੱਚੇ ਤਾਂ ਤੁਹਾਨੂੰ ਮੈਂ ਸ਼ੁਰੂ 'ਚ ਵਿਖਾਤੇ, ਬਾਕੀ ਕਹਿੰਦੇ ਵੀ 40-45 ਬੱਚੇ ਆਏ ਐ ਤੇ ਉਹਨਾਂ ਦੇ ਵਿੱਚੋਂ ਸਿਰਫ ਤਿੰਨ ਹੀ ਵਛੇਰੇ, ਬਾਕੀ ਸਾਰੀਆਂ ਹੀ ਵਛੇਰੀਆਂ ਕੱਢਤੀਆਂ। ਤੇ ਵੱਡੀ ਗੱਲ ਇਹ ਹੈ ਕਿ 1.5 ਸਾਲ ਹੋ ਗਿਆ ਭਲਵਾਨਾਂ ਨੂੰ ਘੋੜਾ ਛੱਡਦਿਆਂ ਨੂੰ ਤੇ ਘੋੜੀਆਂ ਮਿਲਾਉਂਦਿਆਂ ਨੂੰ, ਇੱਕ ਵੀ ਉਲਾਂਭਾ ਪਰ ਜੱਟਾਂ ਦਾ ਮਾਰਕੀਟ ਦੇ ਵਿੱਚ ਨਹੀਂ ਸੁਣਨ ਨੂੰ ਮਿਲਿਆ। ਜੇ ਕੋਈ ਘੋੜੀ ਖਾਲੀ ਜਾਂਦੀ ਵੀ ਹੈ ਤਾਂ ਦੂਜੀ ਵਾਰ ਉਸੇ ਫੀਸ 'ਚ ਮਿਲਾਉਂਦੇ ਐ ਤੇ ਸਤਿਕਾਰ ਪਹਿਲਾਂ ਨਾਲੋਂ ਵੀ ਦੁੱਗਣਾ ਕਰਦੇ ਐ। ਹਾਂਜੀ, ਇਹ ਉਹੀ ਮੂਸਾ ਘੋੜਾ ਹੈ ਸੱਜਣੋ, ਸਮੁੰਦਰ ਘੋੜੇ ਦਾ ਪੁੱਤ, ਜਿਸ ਦਾ ਪਹਿਲਾ ਸੀਰਮ ਤਿਆਰ ਹੋ ਕੇ ਕੈਲੀਫੋਰਨੀਆ ਗਿਆ ਹੈ ਤੇ ਵੱਡੇ ਪੱਧਰ ਤੇ ਹੁਣ ਡਿਮਾਂਡ ਆ ਰਹੀ ਹੈ। ਤੇ ਹੁਣ ਸੀਮਨ ਦੀ ਇੱਕ ਹੋਰ ਬ੍ਰਾਂਚ ਭਲਵਾਨ ਨਿਊਜ਼ੀਲੈਂਡ ਦੇ ਵਿੱਚ ਖੋਲ੍ਹਣ ਜਾ ਰਹੇ ਆ, ਉਸ ਬਾਰੇ ਵੀ ਜਾਣਕਾਰੀ ਦੇਣੀ ਹੈ ਤੁਹਾਨੂੰ। ਤੇ ਮਾਂ ਇਹਦੀ ਹੈਗੀ ਹੈ ਅਲੀ ਡੋਡਾਂ ਵਾਲੇ ਦੀ ਧੀ, 64 ਪਲੱਸ ਨੁਕਰੀ ਘੋੜੀ ਦਾ ਇਹ ਪੁੱਤ ਹੈ ਮਾਂ ਵਾਲੇ ਪਾਸੇ। ਤੇ ਪਿਓ ਨੂੰ ਤੁਸੀਂ ਸਾਰੇ ਭਰਾ ਸਮੁੰਦਰ ਨੂੰ ਜਾਣਦੇ ਆ ਤੇ ਘੋੜੇ ਦਾ ਨਾਂ ਹੈ ਜੀ ਮੂਸਾ।